ਉਹ ਦਿਲਬਾਗ ਸਿੰਘ ਮੁੰਡਾ ਆ।
ਆਓ, ਆਓ ਤੇ
ਸਰਦਾਰ ਹਰਬੰਸ ਸਿੰਘ ਜੀ ਮਾਨੋਚਾਹਲ ਵਾਲੇ।
ਆ ਇੱਕ ਮੁੰਡਾ।
ਸਾਡੇ ਜਥੇਬੰਦੀ ਵਿੱਚ ਨਵੇਂ ਮੈਂਬਰ ਜਿਹੜੇ ਸ਼ਾਮਲ ਹੋਏ ਨੇ, ਇਹ ਆਪਣੇ ਸਾਰੇ ਮੋਬਾਈਲ ਆਪੋ ਆਪਣੇ ਜਸਪਾਲ ਸਿੰਘ ਭੁੱਲਰ ਸਾਹਿਬ ਨੂੰ ਲਿਖਾਉਣ। ਔਰ ਮੈਂ ਵਿੱਤ ਸਕੱਤਰ ਸਾਹਿਬ ਨੂੰ ਬੇਨਤੀ ਕਰਾਂਗਾ, ਜਿਹੜੀ ਆਪਾਂ ਪਹਿਲਾਂ ਵੀ ਇੱਕ ਵਿਚਾਰ ਕੀਤਾ, ਇੱਕ ਗਰੁੱਪ ਵੱਖਰਾ ਆਪਣੇ ਇਸ ਕਿਸਾਨ ਸੰਘਰਸ਼ ਕਮੇਟੀ ਵੱਲੋਂ ਬਣਾਇਆ ਜਾਊਗਾ, ਉਹਦੇ 'ਚ ਇੱਕ ਵਾਇਸ ਮੈਸੇਜ ਛੱਡਿਆ ਜਾਊਗਾ। ਕੋਸ਼ਿਸ਼ ਕਰਿਓ ਉਸ ਮੈਸੇਜ ਤੇ ਸਾਰੇ ਜਣੇ ਪਾਲਣਾ ਕਰਨ ਦੀ, ਕਿਉਂਕਿ ਉਹ ਇੱਕ ਇਕੱਲੇ ਇਕੱਲੇ ਬੰਦੇ ਨੂੰ ਸੁਨੇਹਾ ਲਾਉਣਾ ਜਿਹੜਾ ਮੁਸ਼ਕਲ ਹੁੰਦੀ ਆ। ਵਾਇਸ ਮੈਸੇਜ ਜਦੋਂ ਛੱਡਿਆ ਜਾਵੇ, ਉਹਦੇ ਤੇ ਪੂਰਾ ਗੌਰ ਕੀਤਾ ਜਾਵੇ ਵੀ ਕਿੱਥੇ ਮੀਟਿੰਗ ਆ, ਕਿੱਥੇ ਜਾਣਾ, ਕਿਸ ਤਰੀਕੇ ਦੇ ਨਾਲ। ਔਰ ਕੋਈ ਜ਼ਰੂਰੀ ਨਹੀਂ ਆ, ਮਤਲਬ ਬੇਨਤੀ ਹੈ ਵੀ ਫੋਨ ਤੇ ਨਾ ਇੰਤਜ਼ਾਰ ਕਰੋ ਵੀ ਸਾਨੂੰ ਫੋਨ ਕੀਤਾ ਜਾਵੇ, ਵਾਇਸ ਮੈਸੇਜ ਨੂੰ ਹੀ ਫੋਨ ਸਮਝਣਾ। ਇਸ ਵਾਸਤੇ ਅੱਜ ਜਿਹੜੇ